ਤੇ ਵੱਡਾ ਹਾਦਸਾ ਵਾਪਰਿਆ ਏ। ਇੱਕ ਮਿੰਨੀ ਬੱਸ ਅਤੇ ਕਾਰ ਦੀ ਆਮੋ ਸਾਹਮਣੇ ਟੱਕਰ ਹੋਈ ਏ, ਜਿਸ ਕਾਰਨ ਦਰਜਨ ਦੇ ਕਰੀਬ ਸਵਾਰੀਆਂ ਜ਼ਖਮੀ ਹੋ ਗਈਆਂ ਨੇ। ਉਧਰ ਕਾਰ ਦੇ ਪੂਰੀ ਤਰ੍ਹਾਂ ਪਰਖੱਚੇ ਉੱਡ ਗਏ ਨੇ ਅਤੇ ਕਾਰ ਚਾਲਕ ਨੌਜਵਾਨ ਬੇਹੱਦ ਗੰਭੀਰ ਰੂਪ 'ਚ ਜ਼ਖਮੀ ਹੋਇਆ ਹੈ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਟੱਕਰ ਕਾਰਨ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ, ਜਦਕਿ ਟੱਕਰ ਤੋਂ ਬਾਅਦ ਬੱਸ ਵੀ ਸੜਕ ਦੇ ਇੱਕ ਪਾਸੇ ਪਲਟ ਗਈ।
ਤੇ ਉਹ ਆਂਦੇ ਵੀ ਅੰਦਰ ਬਲੱਡ ਨਾ ਪਾਉਣ ਲੱਗ ਜੇ, ਫਿਰ ਅਲਟਰਾਸਾਊਂਡ ਕਰਵਾ ਲਓ।
ਤੁਸੀਂ ਹੁਣ।
ਤੇ ਇਹ ਭਿਆਨਕ ਹਾਦਸਾ ਫਿਰੋਜ਼ਪੁਰ ਦੇ ਜ਼ੀਰਾ 'ਚ ਮੱਲਾਵਾਲਾ ਰੋਡ ਤੇ ਉਸ ਸਮੇਂ ਵਾਪਰਿਆ ਜਦੋਂ ਇੱਕ ਪ੍ਰਾਈਵੇਟ ਬੱਸ ਅਤੇ ਕਾਰ ਦੀ ਆਮੋ ਸਾਹਮਣੇ ਟੱਕਰ ਹੋ ਗਈ। ਇਸ ਹਾਦਸੇ ਦੌਰਾਨ ਦੋਨੋਂ ਵਾਹਨ ਬੁਰੀ ਤਰ੍ਹਾਂ ਨੁਕਸਾਨੇ ਗਏ। ਉੱਥੇ ਹੀ ਬੱਸ ਅਤੇ ਕਾਰ 'ਚ ਸਵਾਰ ਸਵਾਰੀਆਂ ਵੀ ਗੰਭੀਰ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਕਿ ਰਾਹਗੀਰਾਂ ਵੱਲੋਂ ਸਿਵਲ ਹਸਪਤਾਲ ਜ਼ੀਰਾ 'ਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਬੱਸ ਯੂਨੀਅਨ ਦੇ ਆਗੂਆਂ ਮੁਤਾਬਕ ਹਾਦਸਾ ਬੱਸ ਦਾ ਪਟਾ ਟੁੱਟਣ ਕਾਰਨ ਵਾਪਰਿਆ।
ਮੈਂ ਗੁਰਦੀਪ ਸਿੰਘ, ਪ੍ਰਧਾਨ ਮਿੰਨੀ ਬੱਸ ਯੂਨੀਅਨ ਜੀਰਾ। ਇਹ ਸਾਡੀ ਸੰਧੂ ਕੰਪਨੀ ਦੀ ਬੱਸ ਆ ਜੀ, ਜੋ ਮੱਲਾਂ ਵਾਲੇ ਤੋਂ ਆ ਰਹੀ ਸੀ। ਜੀਰੇ ਨੇ ਆਣ ਕੇ ਟਾਈਮ ਚੱਕਣਾ ਸੀ ਇੱਕ ਵੱਜ ਕੇ ਪੰਜ ਮਿੰਟ ਤੇ। ਇੱਥੇ ਆਣ ਕੇ ਜੀ ਗੱਡੀ ਦਾ ਮੇਨ ਪਟਾ ਟੁੱਟ ਗਿਆ। ਮੇਨ ਪਟਾ ਟੁੱਟਣ ਦੇ ਕਾਰਨ ਜਿਹੜਾ ਗੱਡੀ ਦਾ ਸੰਤੁਲਨ ਵਿਗੜ ਗਿਆ। ਵਿਗੜਨ ਕਾਰਨ ਗੱਡੀ ਪਲਟ ਗਈ, ਪਲਟੀ ਕਾਰ ਦੇ ਵਿੱਚ ਵੱਜ ਗਈ ਆਣ ਕੇ, ਜਿਹਦੇ ਕਾਰਨ ਮਤਲਬ ਜਿਹੜੀਆਂ ਬੱਸ 'ਚ ਸਵਾਰੀਆਂ ਸੀ ਉਹਨਾਂ ਨੂੰ ਤਾਂ ਸੱਟਾਂ ਲੱਗੀਆਂ ਮਾਮੂਲੀ, ਜਿਹੜੇ ਕਾਰ ਵਾਲੇ ਵੀਰ ਆ ਉਹਨਾਂ ਨੂੰ ਥੋੜੀ ਸੱਟ ਜ਼ਿਆਦਾ ਜੀ। ਜਿਹੜੀਆਂ ਬੱਸ ਦੇ ਵਿੱਚ ਸਵਾਰੀਆਂ ਸੀ ਉਹਨਾਂ ਨੂੰ ਕਿਸੇ ਨੂੰ ਸੁਖਮਨੀ ਹਸਪੀਟਲ ਜਾਂ ਕਿਸੇ ਨੂੰ ਆਪਣਾ ਸਰਕਾਰੀ ਹਸਪੀਟਲ ਭੇਜਿਆ ਗਿਆ। ਬਾਕੀ ਜਾਨੀ ਨੁਕਸਾਨ ਤੋਂ ਪ੍ਰਮਾਤਮਾ ਨੇ ਬਹੁਤ ਬਚਾਅ ਕੀਤਾ ਜੀ। ਦੇਖੋ, ਜਿਵੇਂ ਗੱਡੀ ਦਾ ਪਟਾ ਟੁੱਟਾ, ਗੱਡੀ ਮੁੱਧੀ ਹੋਈ ਆ, ਸਵਾਰੀਆਂ ਨੂੰ ਸੱਟਾਂ ਜ਼ਿਆਦਾ ਵੀ ਲੱਗ ਸਕਦੀਆਂ ਸੀ। ਇਸ ਕਾਰਨ ਕਿ ਪਟਾ ਟੁੱਟਣ ਦਾ ਕਾਰਨ ਇਹ ਆ ਜੀ, ਗੱਡੀ ਮਾੜੀ ਜੀ ਖੱਡੇ 'ਚ ਵੱਜੀ ਆ ਪਿੱਛੇ, ਖੱਡੇ 'ਚ ਵੱਜਦਿਆਂ ਨਾਲ ਹੀ ਪਟਾ ਟੁੱਟ ਗਿਆ ਜੀ। ਕੋਈ ਥੋੜੀ ਦੂਰ ਦੂਰ ਪਿੱਛੇ ਅੱਗੇ ਆਣ ਕੇ ਗੱਡੀ ਪਲਟ ਗਈ ਆ ਜੀ। ਜਦੋਂ ਪਲਟੀ ਆ ਗੱਡੀ, ਉਹ ਅੱਗੋਂ ਕਾਰ ਆ ਰਹੀ ਸੀ ਜੀਰੇ ਤੋਂ, ਤੇ ਉਹ ਕਾਰ ਵਾਲਿਆਂ ਨੂੰ ਥ- ਮਤਲਬ ਸੱਟ ਲੱਗੀ ਹੈ। ਜਿਹੜਾ ਮੁੰਡਾ ਬੱਸ ਚਲਾ ਰਿਹਾ, ਸੌਰੀ, ਜਿਹੜਾ ਕਾਰ ਚਲਾ ਰਿਹਾ ਸੀ ਉਹਦੇ ਸੱਟ ਜ਼ਿਆਦਾ ਲੱਗੀ ਆ। ਬਾਕੀ ਸਭ ਠੀਕ ਨੇ, ਮਾਮੂਲੀ ਸੱਟਾਂ ਲੱਗੀਆਂ ਨੇ। ਡਰਾਈਵਰ ਦੇ ਸੱਟ ਲੱਗੀ ਆ, ਕਨੈਕਟਰ ਦੇ ਥੋੜੀਆਂ ਲੱਗੀਆਂ ਜੀ। ਬਾਕੀ ਸਭ ਸੇਫ ਨੇ ਜੀ। ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ, ਬਚਾਅ ਹੋ ਗਿਆ ਜੀ। ਅਹ ਬਾ- ਬਾਕੀ ਮੇਨ ਕਾਰਨ ਗੱਡੀ ਪਲਟਣ ਦਾ ਪਟਾ ਜੀ, ਮੇਨ ਪਟਾ ਟੁੱਟ ਗਿਆ ਦਾ।
ਉਧਰ ਜ਼ਖਮੀਆਂ ਨੂੰ ਸਿਵਲ ਹਸਪਤਾਲ ਜ਼ੀਰਾ ਸਣੇ ਵੱਖ-ਵੱਖ ਥਾਵਾਂ ਤੇ ਪਹੁੰਚਾਇਆ ਗਿਆ, ਜਿੱਥੇ ਕਿ ਉਹਨਾਂ ਦਾ ਇਲਾਜ ਜਾਰੀ ਹੈ। ਉੱਥੇ ਹੀ ਹਾਦਸੇ ਤੋਂ ਬਾਅਦ ਆਪ ਵਿਧਾਇਕ ਨਰੇਸ਼ ਕਟਾਰੀਆ ਪੀੜਤਾਂ ਦਾ ਹਾਲ-ਚਾਲ ਜਾਣਨ ਮੌਕੇ ਤੇ ਪਹੁੰਚੇ।
ਜਿਹੜੀ ਜੀਰੇ ਤੋਂ ਮੱਲਾਂ ਵਾਲੇ ਨੂੰ ਸੜਕ ਜਾਂਦੀ ਆ ਤੇ ਬੋਤੀਆਂ ਵਾਲਾ ਪਿੰਡ ਵਾਲਾ, ਬੋਤੀਆਂ ਵਾਲੇ ਤੋਂ ਥੋੜਾ ਜਿਹਾ ਅੱਗੇ ਜਾ ਕੇ ਨਾ, ਅੱਧਾ ਕੁ ਕਿਲੋਮੀਟਰ ਅੱਗੇ ਕਾਰ ਦਾ ਤੇ ਬੱਸ ਦਾ ਐਕਸੀਡੈਂਟ ਹੋਇਆ। ਬੱਸ ਦੇ ਪਟੇ ਟੁੱਟ ਗਏ। ਪਟੇ ਟੁੱਟਣ ਕਰਕੇ ਬੱਸ ਜਾ ਕੇ ਕਾਰ 'ਚ ਵੱਜੀ ਤੇ ਕਾਰ ਗਾਂਹ ਦਰਖਤ 'ਚ ਵੱਜ ਗਏ। ਇਸ ਤਰ੍ਹਾਂ ਕਰਕੇ ਐਕਸੀਡੈਂਟ ਹੋ ਗਿਆ, ਜਿਹਦੇ ਕਿ ਕਾਫੀ ਸੱਟਾਂ ਲੱਗੀਆਂ ਵਾ ਮਰੀਜ਼ਾਂ ਦੇ। ਪੰਜ ਅਹ ਬੱਸ ਵੀ ਪਲਟ ਗਈ ਆ ਤੇ ਕਾਰ ਦਾ ਐ ਬਿਲਕੁਲ ਤਹਿਸ ਨਹਿਸ ਹੋ ਗਈ ਆ, ਜਿਹਦੇ ਵਿੱਚ ਇਹ ਪੰਜ ਮਰੀਜ਼ ਇੱਥੇ ਲਿਆਂਦੇ ਗਏ ਸਿਵਲ ਹਸਪਤਾਲ 'ਚ ਤੇ ਇਹਨਾਂ ਦੇ ਵੀ ਦੋਵਾਂ ਦੇ ਤਾਂ ਬਹੁਤ ਜ਼ਿਆਦੀਆਂ ਸੱਟਾਂ ਤੇ ਵਿੱਚੋਂ ਕੁਛ ਅ, ਫਰੀਦਕੋਟ ਲੈ ਗਏ ਆ, ਜਿਨ੍ਹਾਂ ਦੇ ਬਹੁਤ ਜ਼ਿਆਦਾ ਹੀ ਸੱਟਾਂ ਸੀ ਨਾ, ਵੀ ਪਤਾ ਇੱਥੇ ਇਲਾਜ ਨਹੀਂ ਉਹਨਾਂ ਉਹਨਾਂ ਨੂੰ ਫਰੀਦਕੋਟ ਲੈ ਗਏ ਆ। ਪਾ ਕੇ ਮੇਰੇ ਖਿਆਲ ਉਹਨੂੰ ਕੱਢਣ ਤੇ ਹੀ ਅੱਧਾ ਪੌਣਾ ਘੰਟਾ ਲੱਗ ਗਿਆ ਵਾ, ਇੰਨਾ ਜ਼ਿਆਦਾ ਫਸਿਆ ਪਿਆ ਸੀ ਵਿੱਚ। ਤੇ ਚਲੋ ਬੰਦਾ ਉਹ ਹੌਸਲੇ 'ਚ ਆ, ਪਰ ਇਹ ਆ ਵੀ ਸੱਟਾਂ ਉਹਦੇ ਬਹੁਤ ਜ਼ਿਆਦੀਆਂ, ਥੋੜੀਆਂ ਨਹੀਂ, ਬਹੁਤ ਜ਼ਿਆਦੀਆਂ ਸੱਟਾਂ ਵਾ। ਚਲੋ ਪ੍ਰਮਾਤਮਾ ਕਰੇ ਸਾਰਿਆਂ ਨੂੰ ਵਾਹਿਗੁਰੂ ਅਹ ਤੰਦਰੁਸਤੀ ਦੇਵੇ, ਚੜ੍ਹਦੀਆਂ ਕਲਾ 'ਚ ਕਰੇ।
ਤੇ ਟੱਕਰ ਇੰਨੀ ਭਿਆਨਕ ਸੀ ਕਿ ਜੇਸੀਬੀ ਵੱਲੋਂ ਕਰੜੀ ਮੁਸ਼ੱਕਤ ਤੋਂ ਬਾਅਦ ਕਾਰ ਚਾਲਕ ਨੂੰ ਕਾਰ ਚੋਂ ਬਾਹਰ ਕੱਢਿਆ ਗਿਆ। ਹਾਲਾਂਕਿ ਇਸ ਹਾਦਸੇ 'ਚ ਕੁਝ ਲੋਕ ਜ਼ਖਮੀ ਜ਼ਰੂਰ ਹੋਏ ਨੇ, ਪਰ ਗਨੀਮਤ ਰਹੀ ਕਿ ਕਿਸੇ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, Central Punjab TV.